ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਉਸ ਘਰੋਂ ਵੀਡੀਓ ਦਿਖਾਉਣ ਲੱਗਾ ਜਿਹੜੇ ਘਰੋਂ ਵੀਡੀਓ ਆਉਂਦੀ ਮਿੱਤਰੋ ਨਿੱਤ ਆ। ਅੱਜ ਫੇਰ ਤੁਹਾਨੂੰ ਇੱਕ ਤੋਕੜ ਸ਼ੌਕੀਨ ਝੋਟੀ ਲੈ ਕੇ ਤੁਹਾਡੇ ਰੂਬਰੂ ਹੋਏ ਆ। ਕੀ ਡਿਟੇਲ ਆ, ਕਿੰਨੇ ਚਿਰ ਦੀ ਸੂਈ ਆ, ਆਜੋ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਕਰਦੇ ਸਾਂਝੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਖਬੀਰ ਬਾਈ?
ਹਾਂਜੀ ਵੀਰੇ, ਵਧੀਆ ਵੀਰੇ।
ਪਰਿਵਾਰ ਤੇ ਘਰ ਬਾਰ?
ਹਾਂਜੀ ਵੀਰੇ, ਵਧੀਆ।
ਠੀਕ ਆ ਬਾਈ। ਅੱਛਾ ਸੁਖਬੀਰ ਬਾਈ, ਗੱਲ ਇਹ ਆ ਵੀ ਇਹ ਝੋਟੀ ਦੀ ਕੀ ਡਿਟੇਲ ਆ ਸੱਜਣਾ?
ਇਹਦੇ ਥੱਲੇ ਵੀਰੇ 7 ਕਿਲੋ ਦੁੱਧ ਆ ਹੁਣ ਆਪਣੇ ਕੋਲੇ।
7 ਕਿਲੋ?
ਹਾਂ, 6 ਜਿਹੜਾ ਮਰਜ਼ੀ ਚੋ ਕੇ ਲੈ ਜਾਵੇ।
6 ਜਿਹੜਾ ਮਰਜ਼ੀ ਚੋ ਲੇ ਹੈ।
ਹਾਂਜੀ ਵੀਰੇ, ਦੁੱਧ 7 ਕਿਲੋ ਹੀ ਹੋਊਗਾ ਹਨਾ।
ਠੀਕ ਠੀਕ ਹੈ ਬਾਈ। ਥੱਲੋਂ ਸਕੀਨੀ ਸਕੂਨੀ ਵਧੀਆ ਹਨਾ?
ਹਾਂ ਵੀਰੇ, ਬਹੁਤ ਵਧੀਆ ਝੋਟੀ।
ਪੱਧਰੀ ਵਾਲੀ ਆ ਝੋਟੀ ਹਨਾ ਵੀਰੇ?
ਹਾਂਜੀ ਵੀਰੇ, ਕੱਦ ਕਾਠ ਵਾਲੀ ਆ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਉਸਤਾਦ?
ਇਹਨੂੰ ਵੀਰੇ 3 3.5 ਮਹੀਨੇ ਹੋ ਗਏ ਯਾਰ।
ਤੇ ਬਣੀ ਕੋਈ?
ਬਣੀ ਵੀਰੇ 1 ਮਹੀਨਾ ਤੇ 5 ਕੁ ਦਿਨਾਂ ਦੀ ਆ।
ਵੀ ਕਨਫਰਮ ਨਹੀਂ ਗਈ।
ਆਪਾਂ ਗੱਲ ਵੀ ਕਰਾ ਦਿਆਂਗੇ, ਕੋਈ ਕਹਿਣ ਦੀ ਗੱਲ ਨਹੀਂ ਕੀ ਆ।
ਹਾਂ ਬਸ ਠੀਕ ਹੈ ਬਾਈ, ਵੀ ਆਓ ਜਿੱਥੋਂ ਲਈ ਉੱਥੇ ਗੱਲ ਕਰਾਈ ਜਾਊਗੀ।
ਹਾਂ ਹਾਂ ਵੀਰੇ, ਕੋਈ ਚੱਕਰ ਨਹੀਂ ਆਪਾਂ ਨੂੰ।
ਇੱਕ ਗੱਲ ਆ ਯਾਰ ਹੈਗੀ ਆ ਬਈ, ਮੈਂ ਤੈਨੂੰ ਇੱਕ ਗੱਲ ਦੱਸਾਂ, ਝੋਟੀ ਮੈਂਹ ਬਹੁਤ ਚੰਗੀ ਆ ਬਾਈ। ਲਿਆ ਵੀਰੇ,
20-25 ਮਈਆਂ ਸੀ ਵੀਰੇ ਉਹਨਾਂ ਦੇ।
ਇਹੋ ਜਿਹੀਆਂ ਮਈਆਂ ਦੁੱਧ ਤੇ ਪਾਈਆਂ ਹੋਣਗੀਆਂ ਯਾਰ, ਇਹ ਭਾਅ ਲੈ ਕੇ ਫੇਲ ਕਿੱਥੋਂ ਹੋ ਜਾਣੀ ਹਨਾ?
ਹਾਂਜੀ ਵੀਰੇ।
ਆ ਜਿੱਦਣ ਚੈੱਕ ਹੋ ਗਈ ਉਦਣ ਹੀ 75 ਦੀ ਬਣ ਜਾਣੀ ਹੈ।
ਹਾਂ ਬਾਈ, 75,000 ਦੀ ਝੋਟੀ।
ਹੁਣ ਕਿੰਨੇ ਦੀ ਦੇ ਦੇਂਗੇ? ਹੁਣ ਤੂੰ ਨਾ ਨਾ ਕਹੀਂ ਮੈਂ 65,000 ਲੈਣਾ।
ਨਹੀਂ, ਆਪਾਂ ਤਾਂ ਭਾਈ ਵਾਲਾ ਨਿੱਕਾ ਜਿਹਾ ਦੇ ਦੇਣਾ, 56,000 ਦੀ ਦੇ ਦੇਣੀ, 56,000 ਦੀ।
ਕਿੰਨਾ ਦੇਣੀ? ਹਾਂ ਨਾ, ਕਿੰਨੇ ਦੀ? ਪੱਕੀ ਗੱਲ ਆ?
ਪੱਕੀ ਗੱਲ ਆ ਵੀਰੇ, 56,000 ਦੀ।
ਮੂੰਹ ਕਰਕੇ ਆਏ ਨੂੰ ਕਿ ਕਿੰਨੇ ਦੀ? ਮੁੱਕਰੀ ਨਾ ਹੁਣ।
ਮੈਂ ਨਾ ਜਮੀ ਨਹੀਂ, ਪਹਾੜੇ ਤੇ ਚੋ ਕੇ ਲੈ ਕੇ ਜਾਵੇ ਦੋ ਡੰਗ ਬੰਦਾ।
ਲੈ ਬਾਈ ਮਿੱਤਰੋ, ਠੀਕ ਹੈ, ਮਿਲਦੀ ਵੀ ਪਹਾੜੇ ਤੇ ਹੈ, ਥਾਪੀ ਮਾਰ ਤੇ ਥੱਲੇ ਬਹਿ ਜਾ, ਕਿਆ ਬਸ ਦੁੱਧ ਚੋ ਕੇ 4 ਕਿਲੋ ਲੈ ਜਾ ਹੈ ਕਿ 3 ਕਿਲੋ?
ਹਾਂ ਬਾਈ। ਹਾਂ ਵੀਰੇ। ਹਾਂ ਵੀਰੇ, 7 ਕਿਲੋ ਦੁੱਧ ਆ ਜਾਣੀ ਕਿ।
ਸਾਢੇ ਕੁ 3 ਕਿਲੋ ਦੇ ਦਿੰਦੀ ਆ।
ਹਾਂ ਵੀਰੇ, ਇੱਕ ਨੰਬਰ ਆ ਵੀਰੇ ਯਾਰ।
ਚੋਣ ਚਾਣ ਚੰਗਾ ਲੱਗਾ ਵੀਰੇ? ਠੀਕ ਹੈ ਯਾਰ, ਬਹੁਤ ਵਧੀਆ ਭਾਅ ਤੇਰਾ ਯਾਰ ਬਾਈ। ਠੀਕ ਆ ਸੁਖਬੀਰ ਬਾਈ, ਆਹ ਤਾਂ ਹੋਈ ਨਾ ਗੱਲ। ਤੇ ਨੰਬਰ 94633 94633।
19970 ਵੀਰੇ, 19970।
ਤੇ ਆ ਵੀ ਮਿੱਤਰੋ ਕਰਿਓ ਬਾਈ ਨਾਲ ਗੱਲਬਾਤ, ਝੋਟੀ ਪੂਰੀ ਟਿਕਾਣੇ ਆ। ਬਾਕੀ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਆ। ਧੰਨਵਾਦ।